ਆਨੇ ਸਿੱਧੂ ਨੂੰ ਰਾਤ ਨੂੰ ਨੀਗਾ ਕਰਕੇ ਆ ਇਨੀ ਠੰਡ ਹੈ ਕਿੰਨਾ ਤੁਸੀਂ ਦੇਖ ਲੋ ਕਿੰਨੇ ਕਿੱਥੇ ਫਿਰਦਾ ਤਾਪਮਾਨ ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ ਉਹਨੂੰ ਅਲਫ ਨੰਗਾ ਕਰਕੇ ਸੀਐਸਟਾਫ ਲੁਧਿਆਣਾ ਦੇ ਵਿੱਚ ਬਾਹਰ ਧਰ ਰੱਖਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਨੂੰ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਖਤ ਦਾ ਕੁਰਸੀ ਦਾ ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ ਇਹਦੇ ਨਾਲ ਕੀ ਕਰ ਰਹੇ ਹੋ ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ ਜੇਲ੍ਹ ਭੇਜਿਆ ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ ਕਹਿੰਦਾ ਭਾਈ ਜੋ ਜੋ ਦੋ ਰਾਤਾਂ ਜਿਹੜੇ ਨਾਲ ਹੋਇਆ ਜਿਹੜਾ ਕੰਮ ਸਰਕਾਰਾਂ ਦਾ ਹੈ ਜਿਹੜਾ ਕੰਮ ਪ੍ਰਸ਼ਾਸਨ ਦਾ ਹੈ ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ ਜੋ ਇਹਦੀਆਂ ਗਲਤ ਨੀਤੀਆਂ ਨੇ ਜੋ ਮਾਰੂ ਨੀਤੀਆਂ ਨੇ ਪੰਜਾਬ ਲਈ ਲੋਕਾਂ ਲਈ ਧਰਤੀ ਲਈ ਉਹਦੇ ਲਗਾਤਾਰੋ ਬੋਲਦਾ ਰਹਿੰਦਾ ਸੀ ਸੋ ਇਤਾਂ ਤੋਂ ਬਰਦਾਸ਼ਤ ਨਹੀਂ ਹੋਇਆ ਉਹੀ ਦੌਰ ਦਵਾਰਾ ਸ਼ੁਰੂ ਹੋ ਗਿਆ ਬੜੇ ਚਾਵਾ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ ਭਵੰਤ ਸਿੰਘ ਰੱਬ ਦਾ ਖੌਫ ਖਾ ਖੌਫ ਰੱਬ ਦਾ ਇਹ ਸੁਦੀਵ ਹੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਆਪਾਂ ਸਾਰੇ ਵਿਅੰਤੇ ਇਹਨੂੰ ਬੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਪਣਾ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਠਾਣਾ ਦੇ ਨੰਗਾ ਕਰਕੇ ਉੱਤੇ ਭਰਾਵਾਂ ਨੂੰ ਪਿਓ ਨੂੰ ਪਾਇਆ ਜਾਂਦਾ ਰਿਹਾ ਕਿਵੇਂ ਸਾਡੇ ਨੌਜਵਾਨ ਨੰਗਾ ਕਰਕੇ ਤੁਸੀਂ ਇਹ ਦੇਖ ਕੇ ਚਾਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਜਾਂ ਰਹੀਆਂ ਤੇ ਕਿਵੇਂ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੋੜ ਦਿੱਤਾ ਜਾਂਦਾ ਰਿਹਾ ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆਂ ਤੇ ਹੁਣ ਆਪਣੇ ਸਾਹਮਣੇ ਖਲਾਸੇ ਵੀ ਹੋ ਰਹੇ ਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਆਪਾਂ ਅੱਜ ਗੱਲ ਕਰਨੀ ਹੈ ਪਾਨਾ ਸਿੰਘ ਸਿੱਧੂ ਬਾਰੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ ਤੇ ਉੱਥੇ ਮਕਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ ਕਿ ਉਹ ਤੋਂ ਭਾੰਦੇ ਨੇ 10000 ਰੁਪਿਆ ਪੈਸੇ ਦੀ ਮੰਗ ਕੀਤੀ ਹੈ 384 ਦਾ ਮਕਦਮਾ ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਵਾਈ ਆ ਜਿਹੜਾ ਕੰਮ ਸਰਕਾਰਾਂ ਦਾ ਹੈ ਜਿਹੜਾ ਕੰਮ ਪ੍ਰਸ਼ਾਸਨ ਦਾ ਹੈ ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ ਜੋ ਇਹਦੀਆਂ ਗਲਤ ਨੀਤੀਆਂ ਨੇ ਜੋ ਮਾਰੂ ਨੀਤੀਆਂ ਨੇ ਪੰਜਾਬ ਲਈ ਲੋਕਾਂ ਲਈ ਧਰਤੀ ਲਈ ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ ਸੋ ਹੱਦ ਜ਼ੁਲਮ ਦੀ ਜਿਹੜੀ ਹੱਦ ਹੈ ਬਚੜਪਣ ਦੀ ਜਿਹੜੀ ਹੱਦ ਆ ਆਪਾਂ ਸੁਣਦੇ ਆਂ ਯਾ ਹੁਣ ਤੱਕ ਆਪਾਂ ਸਾਰੇ ਵਿਅੰਤੇ ਨੂੰ ਬਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਪੈਣਾ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਠਾਣਾ ਜਿਨਕ ਕਰਕੇ ਉੱਤੇ ਭਰਾਵਾਂ ਨੂੰ ਪਿਓ ਨੂੰ ਪਾਇਆ ਜਾਂਦਾ ਰਿਹਾ ਕਿਵੇਂ ਸਾਡੇ ਨੌਜਵਾਨ ਨੰਨ ਕਰਕੇ ਤੁਸੀਂ ਇਹ ਦੇਖ ਕੇ ਚਾੜ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ ਤੇ ਕਿਵੇਂ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਡਰਾਮਾ ਜਾਂ ਨਾਰਾਜ਼ੀ ਨੂੰ ਦਿੱਤਾ ਜਾਂਦਾ ਰਿਹਾ ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆਂ ਤੇ ਹੁਣ ਆਪਣੇ ਸਾਹਮਣੇ ਖਲਾਸੇ ਵੀ ਹੋ ਰਹੇ ਆ ਭਾਈ ਜਸਹਰ ਗਦੇ ਸਿੰਘ ਕੌਕੇ ਵਰਗਿਆਂ ਦੇ ਜੋ ਹੋਰ ਜਿਹੜੀਆਂ ਕਹਾਣੀਆਂ ਕੱਟਣਾਵਾਂ ਹੋਈਆਂ ਨੇ ਬਖ ਬਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਕਾਣ ਹੋਇਆ ਜੋ ਤਸ਼ੱਦਦ ਹੋਇਆ ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ ਭਵੰਤਿਆਂ ਰੱਬ ਦਾ ਖੌਫ ਖਾ ਖੌਫ ਰੱਬ ਦਾ ਇਹ ਸੁਦੀਵ ਹੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ ਪਰ ਜੋ ਤੂੰ ਕੀਤਾ ਪਰਚਾ ਝੂਠਾ ਕਰਾ ਕੇ ਅੰਦਰ ਸਤਾਤਾ ਨੂੰ ਉਸ ਤੋਂ ਬਾਅਦ ਜੋ ਉਹਦੇ ਨਾਲ ਸੀਐਸਟਾਫ ਦੇ ਵਿੱਚ ਤੂੰ ਕਰਾਇਆ ਮੈਂ ਕਹਾਂ ਰੌਂਗ ਟੇ ਖੜੇ ਕਰ ਦੇਣ ਵਾਲੀ ਗੱਲ ਆ ਯਾਰ ਕਿ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ ਹਲੇ ਵੀ ਅਸੀਂ ਉੱਠ ਕੇ ਬਾਹਰ ਆਉਂਦੇ ਤਬਰ ਸਮਝ ਲਓ ਅਸੀਂ ਮਰ ਚੁੱਕੇ ਹਾਂ ਜਵੀਰਾ ਸਾਡੀਆਂ ਮਰ ਚੁੱਕੀਆਂ ਬਈ ਭਾਨੇ ਸਿੱਧੂ ਨੂੰ ਰਾਤ ਨੂੰ ਮਾ ਕਰਕੇ ਆ ਇਨੀ ਠੰਡ ਹੈ ਕਿੰਨਾ ਤੁਸੀਂ ਦੇਖ ਲਓ ਕਿੰਨੇ ਕਿੱਥੇ ਫਿਰਦਾ ਤਾਪਮਾਨ ਬੰਦੇ ਕਿੰਨੇ ਲੀੜੇ ਪਾਏ ਹੁੰਦੇ ਆ ਰਾਤ ਨੂੰ ਬੰਦਾ ਰਜਾਈ ਚ ਪਿਆ ਵੀ ਠਰਦਾ ਉਹਨੂੰ ਅਲਫ ਨੰਗਾ ਕਰਕੇ ਸੀਐਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ ਉਹਦੇ ਉੱਤੇ ਠੰਡਾ বরਫ ਵਾਲਾ ਪਾਣੀ ਪਾਇਆ ਗਿਆ ਉਹਨੂੰ ਇੰਨਾ ਬੁਖਾਰ ਹੋਇਆ ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਖਤ ਦਾ ਕੁਰਸੀ ਦਾ ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ ਇਹਦੇ ਨਾਲ ਕੀ ਕਰ ਰਹੇ ਹੋ ਹੱਦ ਹੋ ਗਈ ਯਾਰ ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਨਸਿਆ ਤੇਰੀ ਭਾਨੇ ਦੇ ਨਾਲ ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਪਾਣਾ ਨੰਗਾ ਕੀਤਾ ਕਿ ਨਹੀਂ ਕੀਤਾ ਪਾਣਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ ਕਿ ਯਾਤਰਾ ਦੇ ਲੱਖੇ ਨਾਲ ਜਾਏਗਾ ਕੋਈ ਮੁੜ ਕੇ ਗੱਲ ਕਰੇਗਾ ਇਹ ਧੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨੂੰ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਭਾਈ ਜੋ ਜੋ ਦੋ ਰਾਤਾਂ ਜ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ ਚ ਰੱਖ ਕੇ ਬੰਨ ਕੇ ਵੇੜੇ ਸੀਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਰਿਕੋਡ ਦੇ ਦੀ ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ ਇਹ ਹੋਇਆ ਭਾਨੇ ਨਾਲ ਇਹ ਦਰਿੰਦਗੀ ਦੀ ਹੱਦ ਹੈ ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ क्रूर ਬੰਦਾ ਹੁੰਦਾ ਕੋਈ ਉਹ ਵੀ ਨਹੀਂ ਐ ਕਰਦਾ ਯਾਰ ਇਹ ਅੱਜ ਉਹਨਾਂ ਜਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ ਜੁਹਲਾਤ ਅੱਜ ਭਾਨੇ ਨਾਲ ਹੋਏ ਆ ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਦ ਇਹ ਗੱਲ ਸੁਣ ਕੇ ਵੀ ਇੰਨਾ ਤੱਕਾ ਯਾਰ ਇੰਨਾ ਜ਼ੁਲਮ ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ ਭਾਨਾ ਕੋ ਗੈਸਟਰ ਸੀ ਭਾਨਾ ਕੋ ਅੱਤਵਾਦੀ ਸੀ ਸਰ ਭਾਨਾ ਭਵੰਤ ਨੂੰ ਸਵਾਲ ਪੁੱਛਦਾ ਸੀ ਜੋ ਭਵੰਤ ਨੇ ਹੁਣ ਤੱਕ ਲੋਕਾਂ ਦਾ ਵਾਅਦਾ ਕੀਤਾ ਤੇ ਖੜਾ ਨਹੀਂ ਉੱਤਰਿਆ ਭਾਨਾ ਉਹਦੇ ਉੱਤੇ ਇੱਕ ਟਾਸ ਕਰਦਾ ਸੀ ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ ਔਰ ਸਾਡੇ ਲੋਕ ਹਲੇ ਵਿੱਚ ਚੁੱਪ ਬੈਠੇ ਆ ਉਹ ਵਾਰੀ ਸਭ ਦੀ ਆਉਣੀ ਆ ਯਾਦ ਰੱਖਿਓ ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ੍ਹ ਛੁੱਟੀ ਖੁੱਲੀ ਛੁੱਟੀ ਦਿੱਤੀ ਹੋਈ ਆ ਭਵਾਨਸਿਓ ਨੇ ਕਿ ਜਿੰਨੇ ਮਰਜੀ ਕੋਈ ਗੱਲ ਇਨਕਾਊਂਟਰ ਕਰ ਦਿਓ ਹੋ ਵੀ ਰਿਹਾ ਪੰਜਾਬ ਚ ਸਾਡੇ ਨੌਜਵਾਨਾਂ ਨੂੰ ਨਾ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ ਚ ਤੁਹਾਡੀਆਂ ਧੀਆਂ ਪਣਾ ਨੂੰ ਵੀ ਇਹੀ ਕੁਸ਼ਾਲ ਕਰਨਗੇ ਯਾਦ ਰੱਖਿਓ ਮੇਰੀ ਗੱਲ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ ਵੀ ਆ ਜਮਈ ਯਰ ਹੱਦ ਕਰਤੀ ਤੁਸੀਂ ਪਤੰਦਰੋ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆ ਦੇਖੋ ਜੀ ਪਾਣੇ ਦਾ ਕੀ ਹਾਲ ਕਰਿਆ ਤੇ ਫਿਰ ਕਹਿ ਰਹੇ ਆ ਕਿ ਦੁਬਾਰਾ ਇਹ ਬੋਲੂਗਾ ਨਹੀਂ ਇਹ ਆਵਾਜ਼ ਨਹੀਂ ਕੱਢੂਗਾ ਦੁਬਾਰਾ ਪੂਣcien ਯਾਦ ਰੱਖੀਏ ਕੱਲ ਮੈਂ ਫੇਰ ਕਹਿਣਾ ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੋਈ ਰਿਹਾ ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ ਧਿਆਨ ਚ ਰੱਖੀ ਗੱਲ ਇੱਥੇ ਇੱਕ ਸਮਾ ਸੀ ਭਰਤਿੰਦਰ ਚਹਿਲ ਵਾਰੇ ਸਾਬਨੇ ਸੁਣਿਆ ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ ਜਦੋਂ ਬਾਦਲਾਂ ਦੀ ਸਰਕਾਰ ਬਣੀ ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ ਭਰਤਿੰਦਰ ਚਾਹਲ ਨੂੰ ਫੜ ਲਿਆ ਗਿਆ ਗਰੇਵਾਲ ਵਰਗਿਆਂ ਨੇ ਗਰੇਵਾਲ ਤਾਂ ਕੌਣ ਹੁੰਦਾ ਹੈ ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ ਗਰੇਵਾਲ ਵਰਗਿਆਂ ਨੇ ਭਰਤਿੰਦਰ ਚਾਹਲ ਨੂੰ ਨੰਗਾ ਕਰਕੇ ਉਹਦੇ ਜਵਾਈ ਨੂੰ ਉਥੇ ਲਿਆਂਦਾ ਗਿਆ ਭਰਤਿੰਦਰ ਚਾਹਲ ਦੇ ਮੂੰਹ ਦੇ ਵਿੱਚ ਉਹਦੇ ਜਵਾਈ ਦਾ ਗੁਪਤੰਗ ਉਦੇ ਜਵਾਈ ਦੇ ਮੁੱច ਭਰਤਿੰਦਰ ਚੈਲ ਦਾ ਗੁਪਤੰਗ ਪਾਇਆ ਗਿਆ ਸੀ ਇਹ ਅਫਸਰਾਂ ਨੂੰ ਵੀ ਪਤਾ ਹੈ ਪੁਲਿਸ ਨੂੰ ਵੀ ਪਤਾ ਪ੍ਰਸ਼ਾਸਨ ਨੂੰ ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚੈਲ ਨਾਲ ਕੀ ਹੋਇਆ ਸੀ ਸਮਾਂ ਪਲਟਿਆ ਸਤਾ ਪਲਟੀ ਉਹੀ ਥਾਣੇ ਉਹੀ ਬੰਦੇ ਉਹੀ ਪ੍ਰਸ਼ਾਸਨ ਤੇ ਉਸੇ ਗਰੇ ਵਾਲ ਐਸਐਸਪੀ ਨੂੰ ਇੱਕ 20 ਰੁਪਿਆ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਿਆ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ ਉਸੇ ਪਟਵਾਰੀ ਤੋਂ ਦਰਖਾਸਤ ਦਿਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰਿਆਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ ਤੇ ਫਿਰ ਉਹੀ ਗੁਪਤੰਗ ਉਹੀ ਉਹਦਾ ਜਵਾਈ ਉੱਥੇ ਬੁਲਾ ਕੇ ਉਹੀ ਉਹਦਾ ਗੁਪਤ ਉਹਦੇ ਜਵਾਈ ਦੇ ਮੂੰਹ 'ਤੇ ਮੂੰਹ 'ਚ ਉਹਦੇ ਜਵਾਈ ਦਾ ਗੁਪਤ ਉਹਦੇ ਮੂੰਹ 'ਚ ਪਾਇਆ ਗਿਆ ਸੀ ਸਮਾਂ ਬਦਲਦਾ ਹੈ ਬਦਲਦਾ ਸਮਾਂ ਇਹ ਤੱਕੇ ਚੰਗੇ ਨਹੀਂ ਹੁੰਦੇ ਇਹ ਜਿਹੜਾ ਤੂੰ ਕਰ ਰਿਹਾ ਸਾਡੇ ਇੱਕ ਨੌਜਵਾਨ ਭਰਾ ਨੂੰ ਸਾਥੀ ਨੂੰ ਸਾਡੇ ਨੂੰ ਨੱਕ ਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ ਹੈ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ ਇਹਦੀ ਨੰਗੇ ਦੀ ਇਹਦੀ ਕੁੱਟਮਾਰ ਕਰਦਿਆਂ ਦੀ ਇਹਨੂੰ ਜਲੀਲ ਕਰਦਿਆਂ ਦੀ ਐਡਾ ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਇਹਦੀ ਨੰਗੇ ਦੀ ਵੀਡੀਓ ਭੇਜੋ ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ ਸੋ ਪੰਜਾਬ ਦੇ ਲੋਕੋ ਤੁਹਾਨੂੰ ਪੀਲਾ ਭਾਈ ਬਾਰ-ਬਾਰ ਮੈਂ ਬੇਨਤੀਆਂ ਪੀਲਾ ਕਰਦਾ ਇਹਦੇ ਬਹੁਤ ਬੰਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ ਜੇਲਾਂਾਂ ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ ਇਹਦੇ ਰਹਿ ਕਿੰਨੇ ਜਣਤੀ ਦੇ ਰਹਿ ਗਏ ਭਾਈ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਤਾਂ ਲੱਗੇ ਹੋਏ ਆ ਇਹ ਤਾਂ ਜਾਵਾਂਗੇ ਆਪਣੇ ਸਿਰਾਂ ਨਿਵਾ ਕੇ ਅੱਜ ਤਾਂ ਪੰਜਾਬ ਦੀ ਗੱਲ ਕਰਨੀ ਆ ਚਾਹੇ ਮਰਵਾ ਦੇਣ ਚਾਹੇ ਜੇਲਾਂ 'ਚ ਬੰਦ ਕਰ ਦੇਣ ਅਸੀਂ ਨਹੀਂ ਪਿੱਛੇ ạtਦੇ ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ ਹੈ ਚੁੱਪ ਕਰੇ ਰਹਿਣਾ ਹੈ ਕਿ ਮਗਰੋਂ ਭੋਗਾ ਦੇ ਵਰਸ਼ੀਆਂ ਤੇ ਇਕੱਠ ਕਰਨੇ ਆ ਕਿ ਜਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ ਹੈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੌਕਾ ਦੇਵਾਂਗੇ ਤੁਹਾਨੂੰ ਆ ਜਿਓ ਆ ਤੁਹਾਨੂੰ ਕਹਾਣੀ ਹਲੇ ਪਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਹੋਰ ਤੇ ਵਿਨਿਕਲ ਨਹੀਂ ਦੇਣਾ ਜਿਹੜਾ ਹੰਕਾਰ ਤੈਨੂੰ ਸਤਾਦਾ ਹੋ ਗਿਆ ਇਹ ਚੰਗਾ ਨਹੀਂ ਤੂੰ ਤਾਂ ਯਾਰ ਐ ਕਿਡਾ ਕੱਢਣ ਲੱਗ ਗਿਆ ਐ ਦਾ ਕਿਡ ਕੋਈ ਜਿਹਨਾਂ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ ਕਿਸੇ ਬੰਦੇ ਨੇ ਕੋਈ ਜਿਹੜੀ ਜ਼ਮੀਨ ਦੱਬੀ ਹੁੰਦੀ ਹੈ ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ ਇੰਨੀ ਯਾਰ क्रूरਤਾ ਇੰਨੀ ਦਰਿੰਦਗੀ ਦਾ ਉਹ ਬੰਦਾ ਨਹੀਂ ਦਿਖਾਉਂਦਾ ਯਾਰ ਜਿਹਦੀ ਤੂੰ ਸਾਡੇ ਪੰਜਾਬ ਦੀ ਨੌਜਵਾਨੀਆ ਕਰ ਰਿਹਾ ਹੁਣ ਮੈਂ ਕੱਲ ਕਰਨੀ ਚਾਹੁੰਦਾ ਹੈ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ ਅਦਾਲਤਾਂ ਨੇ ਕੀ ਉਹ ਸੋਮੋਟੋ ਨੋਟਿਸ ਲੈਣ ਗਿਆ ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ ਐਡੀ ਦਰਿੰਦਗੀ ਹੋਈ ਉਸ ਨੌਜਵਾਨ ਦੇ ਨਾਲ ਸੀਐਸਟਾਫ ਲੁਧਿਆਣੇ ਦੇ ਵਿੱਚ ਉਹ ਕੀ ਆਵਾਜ਼ ਬੁਲੰਦ ਕਰਨਗੇ ਉਹ ਖੜਨਗੇ ਸੋ ਦੇਖਦੇ ਆ ਉਹਨਾਂ ਦੇ ਦਿਨਾਂ ਦੇ ਵਿੱਚ ਕੌਣ ਖੜਦਾ ਭਾਈ ਪਰ ਪੰਜਾਬ ਦੇ ਲੋਕ ਸੋਨੂੰ ਅਪੀਲ ਹੈ ਕਿ ਆ ਬੰਦਾ ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ ਇਸ ਕੰਮ ਦੇ ਵਿੱਚੋਂ ਪਾ ਰਿਹਾ ਜਿਹੜੇ ਕੰਮ ਤੇ ਉਹ ਤੁਰਿਆ ਹੋਇਆ ਉਤਰਿਆ ਹੋਇਆ ਕੋਈ ਪ੍ਰਵਾਹ ਨਹੀਂ ਵੀ ਕੀ ਹੋਈ ਜਾਂਦਾ ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ ਕਿੱਥੇ ਗਏ ਉਹ ਜਿਹੜੇ ਦੀਨੇ ਭਾਨੇ ਦੇ ਜਿੰਨਾ ਬੰਦਿਆਂ ਦੇ ਕਿਹੜਾ 10 ਲੱਖ ਕਿਹੜਾ 20 ਲੱਖ ਕਿਹੜਾ 30 ਲੱਖ ਮੜਵਾਇਆ ਬਾਈ ਅਜੋ ਵੀ ਚੁੱਪ ਨੇ ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ ਉਹ ਇੱਥੇ ਰਹਿ ਗਈ ਸਾਡਾ ਮੁੰਡਾ ਭੇਜਣ ਵਾਲੀ ਸਾਡੀ ਜ਼ਮੀਨ ਵੀ ਵੇਚ ਗਈ ਸੋ ਆਉਣ ਵਾਲੇ ਦਿਨਾਂ ਦੇ ਤੁਹਾਨੂੰ ਦਾ ਸੱਦਾ ਦੇਵਾਂਗੇ ਬਾਈ ਹੁੱਕਾ ਮਾਰਾਂਗੇ ਸਨੇਹੇ ਲਾਵਾਂਗੇ ਭਾਈ ਆ ਜਿਓ ਇਹੋ ਲੜਨਾ ਪੈਣਾ ਬਾਈ ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ ਇੱਕ ਬੰਦਾ ਦੀ ਬਖਸ਼ਣਾ ਇੱਥੇ ਇਹ ਕਹਿੰਦੇ ਮੋਦੀ ਐਂ ਕਰਦਾ ਧੱਕੇ ਕਰਦਾ ਸਾਡੇ ਬੰਦੇ ਅੰਦਰ ਛੜਤੇ ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਨਾ ਟੱਪ ਗਏ ਜਾਂਦੇ ਇੱਥੇ ਇਸ ਤਰੀਕੇ ਨਾਲ ਪਹੁੰਚ ਲੱਗਿਆ ਹੋਇਆ ਹੈ ਅੱਜ